ਇਸ ਦੁਨੀਆ ਵਿੱਚ ਸਭ ਤੋਂ ਮਹਿੰਗੀ ਚੀਜ਼ ਹੈ ਤੁਹਾਡਾ ਵਰਤਮਾਨ, ਅਤੇ ਇੱਕ ਵਾਰ ਉਹ ਵਰਤਮਾਨ ਚਲਿਆ ਗਿਆ ਤਾਂ ਦੁਬਾਰਾ ਤੁਸੀਂ ਇਸ ਦੁਨੀਆ ਦੀ ਸਾਰੀ ਪ੍ਰਾਪਰਟੀ, ਸਾਰਾ ਪੈਸਾ ਲਗਾ ਦੇਵੋ ਤਾਂ ਵੀ ਉਸ ਨੂੰ ਖਰੀਦ ਨਹੀਂ ਸਕੋਗੇ, ਵਾਪਸ ਨਹੀਂ ਲਿਆ ਸਕੋਗੇ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਪਿੰਡ ਵਾਲਿਆਂ ਦਾ ਸਾਰਾ ਵਿਸ਼ਵਾਸ ਜੋਤਸ਼ੀਆਂ ਤੇ ਸੀ। ਜੋਤਸ਼ੀ ਜੋ ਵੀ ਕਹਿ ਦਿੰਦੇ ਸਨ, ਪਿੰਡ ਵਾਲੇ ਉਹੀ ਮੰਨ ਲੈਂਦੇ ਸਨ। ਇੱਕ ਵਾਰ ਜੋਤਿਸ਼ਾਂ ਨੇ ਭਵਿੱਖਬਾਣੀ ਕੀਤੀ ਕਿ ਇਸ ਪਿੰਡ ਵਿੱਚ ਅਗਲੇ ਬਾਰਾਂ ਸਾਲਾਂ ਤੱਕ ਅਕਾਲ ਪੈਣ ਵਾਲਾ ਹੈ। ਆਪਣੀ ਜਾਨ ਬਚਾਉਣੀ ਚਾਹੁੰਦੇ ਹੋ ਤਾਂ ਪਰਿਵਾਰ ਬਚਾਉਣਾ ਚਾਹੁੰਦੇ ਹੋ ਤਾਂ ਇਸ ਪਿੰਡ ਨੂੰ ਛੱਡ ਕੇ ਦੂਜੇ ਪਿੰਡ ਚਲੇ ਜਾਓ। ਹੁਣ ਇਹ ਗੱਲ ਸੁਣਨ ਤੋਂ ਬਾਅਦ ਸਾਰੇ ਪਿੰਡ ਵਾਲਿਆਂ ਵਿੱਚ ਬੇਚੈਨੀ ਸੀ। ਉਹਨਾਂ ਨੇ ਆਪਣਾ ਸਮਾਨ ਬੰਨ੍ਹਣਾ ਸ਼ੁਰੂ ਕਰ ਦਿੱਤਾ, ਤਿਆਰੀ ਕਰ ਦਿੱਤੀ ਕਿ ਜਲਦ ਤੋਂ ਜਲਦ ਇਸ ਪਿੰਡ ਨੂੰ ਛੱਡ ਕੇ ਨਿਕਲਣਾ ਹੈ। ਪਰ ਇੱਕ ਪਰਿਵਾਰ ਅਜਿਹਾ ਸੀ ਜੋ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਉਸ ਪਰਿਵਾਰ ਦਾ ਜੋ ਮੁਖੀਆ ਸੀ, ਕਿਸਾਨ ਸੀ। ਉਹ ਇਸ ਗੱਲ ਨੂੰ ਨਹੀਂ ਮੰਨਦਾ ਸੀ ਕਿ ਅਜਿਹਾ ਕੁਝ ਨਹੀਂ ਹੁੰਦਾ ਹੈ। ਇਹ ਸਭ ਕਹਿਣ ਦੀਆਂ ਗੱਲਾਂ ਹਨ, ਇੰਨੇ ਸਾਲਾਂ ਤੱਕ ਅਕਾਲ ਪੈ ਹੀ ਨਹੀਂ ਸਕਦਾ। ਉਸ ਪਰਿਵਾਰ ਦੇ ਜੋ ਬਾਕੀ ਲੋਕ ਸਨ, ਉਸ ਕਿਸਾਨ ਦੀ ਪਤਨੀ ਸੀ, ਬੱਚੇ ਸਨ, ਸਭ ਕਹਿੰਦੇ ਸਨ ਕਿ ਗੱਲ ਮੰਨ ਲਵੋ। ਸਾਰੇ ਪਿੰਡ ਵਾਲੇ ਪਾਗਲ ਥੋੜ੍ਹੀ ਹਨ ਜੋ ਪਿੰਡ ਛੱਡ ਕੇ ਜਾ ਰਹੇ ਹਨ, ਪਰ ਉਹ ਨਹੀਂ ਮੰਨਦਾ ਸੀ। ਪਿੰਡ ਵਾਲੇ ਆਏ, ਕੁਝ ਸਮਝਦਾਰ ਲੋਕ ਆ ਕੇ ਉਸ ਨੂੰ ਸਮਝਾਉਣ ਲੱਗੇ ਕਿ ਚਲੋ, ਸਾਰਾ ਪਿੰਡ ਜਾ ਰਿਹਾ ਹੈ। ਪਰ ਨਹੀਂ, ਉਹ ਮੰਨਿਆ ਨਹੀਂ। ਉਹ ਦਿਨ ਵੀ ਆ ਗਿਆ ਜਦੋਂ ਸਾਰੇ ਪਿੰਡ ਵਾਲੇ ਪਿੰਡ ਛੱਡ ਕੇ ਚਲੇ ਗਏ। ਹੁਣ ਇਹ ਕਿਸਾਨ, ਇਸ ਪਰਿਵਾਰ ਦਾ ਮੁਖੀਆ ਜੋ ਸੀ, ਉਸਨੇ ਕੁਝ ਨਹੀਂ ਕਿਹਾ, ਬਸ ਦੇਖਦਾ ਰਿਹਾ। ਪੂਰਾ ਪਿੰਡ ਖਾਲੀ ਹੋ ਗਿਆ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕਰੀਏ ਤਾਂ ਕੀ ਕਰੀਏ। ਜੋਤਿਸ਼ਾਂ ਦੀ ਭਵਿੱਖਬਾਣੀ ਸੀ ਕਿ ਬਾਰਿਸ਼ ਨਹੀਂ ਹੋਵੇਗੀ, ਤਾਂ ਕੁਝ ਹੋਣ ਵਾਲਾ ਨਹੀਂ ਹੈ। ਕੰਮ ਧੰਦਾ ਕੁਝ ਹੈ ਨਹੀਂ ਸੀ। ਦੋ ਤਿੰਨ ਦਿਨ ਇਸ ਤਰ੍ਹਾਂ ਹੀ ਨਿਕਲੇ। ਇੱਕ ਦਿਨ ਇਸਨੇ ਸੋਚਿਆ ਕਿ ਕਿਉਂ ਨਾ ਹਲ ਲੈ ਕੇ ਚੱਲਦਾ ਹਾਂ, ਖੇਤ ਵਾਹੁੰਦਾ ਹਾਂ। ਖੇਤ ਵਾਹੁਣੇ ਸ਼ੁਰੂ ਕੀਤੇ। ਪਹਿਲੇ ਦਿਨ ਉਸੇ ਤਰ੍ਹਾਂ ਨਿਰਾਸ਼ ਹੋ ਕੇ ਘਰ ਆਇਆ। ਘਰ ਵਾਲਿਆਂ ਨੇ ਦੇਖੀ ਸ਼ਕਲ ਉਸ ਦੀ, ਪਰ ਕਿਸੇ ਨੇ ਕੁਝ ਨਹੀਂ ਕਿਹਾ। ਦੋ ਤਿੰਨ ਦਿਨ ਤੱਕ ਇਹ ਸਭ ਚੱਲਦਾ ਰਿਹਾ। ਹਫ਼ਤੇ ਬਾਅਦ ਉਹ ਵਾਪਸ ਉੱਥੇ ਹੀ ਪਹੁੰਚਿਆ। ਉੱਥੇ ਹੀ ਹਲ ਨਾਲ ਖੇਤ ਵਾਹ ਰਿਹਾ ਸੀ ਕਿ ਉੱਪਰੋਂ ਇੱਕ ਛੋਟਾ ਜਿਹਾ ਬੱਦਲ ਨਿਕਲਿਆ ਅਤੇ ਉਸ ਬੱਦਲ ਨੇ ਦੇਖਿਆ ਕਿ ਇੱਕ ਕਿਸਾਨ ਆਪਣਾ ਖੇਤ ਜੋਤ ਰਿਹਾ ਹੈ। ਸਭ ਜਗ੍ਹਾ ਸੋਕਾ ਪਿਆ ਹੋਇਆ ਹੈ। ਤਾਂ ਉਸਨੇ ਪੁੱਛ ਲਿਆ ਕਿ ਤੂੰ ਬੇਵਕੂਫ ਹੈ, ਪੂਰਾ ਪਿੰਡ ਖਾਲੀ ਹੋ ਗਿਆ, ਸਾਰੇ ਪਿੰਡ ਵਾਲੇ ਚਲੇ ਗਏ, ਤੂੰ ਅਲੱਗ ਹੀ ਨੇਤਾਗਿਰੀ ਵਿੱਚ ਲੱਗਿਆ ਹੈ, ਆਪਣਾ ਖੇਤ ਜੋਤ ਰਿਹਾ ਹੈ। ਤਾਂ ਕਿਸਾਨ ਨੇ ਉਸ ਬੱਦਲ ਨੂੰ ਕਿਹਾ ਕਿ ਤੁਹਾਨੂੰ ਪਤਾ ਹੈ ਖੇਤ ਕਿਉਂ ਜੋਤ ਰਿਹਾ ਹਾਂ ਮੈਂ? ਇਸ ਦੇ ਪਿੱਛੇ ਇੱਕ ਬਹੁਤ ਵੱਡੀ ਵਜ੍ਹਾ ਹੈ ਅਤੇ ਬਸ ਉਹੀ ਇੱਕ ਵਜ੍ਹਾ ਹੈ ਜਿਸ ਦੀ ਵਜ੍ਹਾ ਕਰਕੇ ਮੈਂ ਕੰਮ ਕਰ ਰਿਹਾ ਹਾਂ। ਬਾਕੀ ਮੈਨੂੰ ਕੋਈ ਮਜ਼ਾ ਨਹੀਂ ਆ ਰਿਹਾ ਹੈ। ਤਾਂ ਉਸਨੇ ਕਿਹਾ, ਦੱਸੋ। ਤਾਂ ਕਿਸਾਨ ਨੇ ਕਿਹਾ ਕਿ ਮੈਂ ਖੇਤ ਇਸ ਲਈ ਜੋਤ ਰਿਹਾ ਹਾਂ ਤਾਂ ਕਿ ਕਿਤੇ ਮੈਂ ਖੇਤ ਜੋਤਣਾ ਭੁੱਲ ਨਾ ਜਾਵਾਂ, ਹਲ ਚਲਾਉਣਾ ਨਾ ਭੁੱਲ ਜਾਵਾਂ। ਤੁਸੀਂ ਤਾਂ ਪਤਾ ਨਹੀਂ ਕਦੋਂ ਵਰਸੋਗੇ, ਪਰ ਜੇਕਰ ਮੈਂ ਭੁੱਲ ਗਿਆ ਤਾਂ ਆਪਣੀ ਜ਼ਿੰਦਗੀ ਵਿੱਚ ਕਰਾਂਗਾ ਕੀ? ਬੱਦਲ ਨੇ ਸੋਚਿਆ ਕਿ ਜੋਤਿਸ਼ਾਂ ਨੇ ਤਾਂ ਭਵਿੱਖਬਾਣੀ ਕਰ ਦਿੱਤੀ ਹੈ, ਬਾਰਾਂ ਸਾਲ ਤੱਕ ਇੱਥੇ ਕੋਈ ਵਰਸੇਗਾ ਨਹੀਂ। ਜੇਕਰ ਅਸੀਂ ਵਰਸੇ ਨਹੀਂ ਤਾਂ ਕਿਤੇ ਅਸੀਂ ਵਰਸਣਾ ਹੀ ਨਾ ਭੁੱਲ ਜਾਈਏ। ਅਤੇ ਉਸ ਕਿਸਾਨ ਦੀ ਗੱਲ ਸੁਣ ਕੇ ਉੱਥੇ ਬਾਰਿਸ਼ ਹੋਣ ਲੱਗੀ ਅਤੇ ਹੋਰ ਬੱਦਲ ਇਕੱਠੇ ਹੋ ਗਏ। ਇਹ ਕਹਾਣੀ ਸੁਣਨ ਵਿੱਚ ਕੁਝ ਅਜੀਬ ਜਿਹੀ ਲੱਗੇਗੀ ਕਿ ਬੱਦਲਾਂ ਦੀ ਕਿਸਾਨ ਨਾਲ ਗੱਲ ਕਿਵੇਂ ਹੋਈ, ਪਰ ਇਹ ਛੋਟੀ ਜਿਹੀ ਕਹਾਣੀ ਸਾਨੂੰ ਇੱਕ ਬਹੁਤ ਵੱਡੀ ਗੱਲ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਕਿਸਮਤ ਹਮੇਸ਼ਾ ਉਸ ਦਾ ਸਾਥ ਦਿੰਦੀ ਹੈ ਜੋ ਹਿੰਮਤ ਕਰਦਾ ਹੈ। ਧੰਨਵਾਦ।